ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਹੈ ਆਪਣੀ ਇਸ ਵੀਡੀਓ ਵਿੱਚ। ਤੇ ਅੱਜ ਗੱਲ ਕਰਦੇ ਹਾਂ ਕਿ ਇੱਕ ਫੌਜੀ ਹੁੰਦਾ, ਉਹ ਇੱਕ train ਵਿੱਚ ਚੜ੍ਹਦਾ, ਇੱਕ ਰੇਲ ਗੱਡੀ ਵਿੱਚ ਚੜ੍ਹਦਾ ਤੇ ਚੜ੍ਹਦਾ ਉਹ ਡੱਬੇ ਵਿੱਚ ਵੇਖਦਾ ਕਿ ਬਾਹਲੇ ਲੋਕ ਬੈਠੇ ਸੀ, ਉਹਦੇ ਬੈਠਣ ਲਈ ਕੋਈ ਜਗ੍ਹਾ ਨਹੀਂ ਸੀ, ਬਾਹਲੇ ਲੋਕ ਬੈਠੇ ਸੀ। ਤੇ ਉਹ ਸਕੀਮ ਲਾਉਂਦਾ, ਇੱਕ ਚਲਾਕੀ ਜਿਹੀ ਖੇਡਦਾ ਗਾ। ਉਹ ਕਹਿੰਦਾ ਵੀ ਸੱਪ ਆ ਗਿਆ, ਸੱਪ ਆ ਗਿਆ, ਸੱਪ ਆ ਗਿਆ, ਸਾਰਿਆਂ ਨੂੰ ਡਰਾ ਦਿੰਦਾ। ਮਤਲਬ ਕੋਈ ਸੱਪ ਨਹੀਂ ਆਉਂਦਾ, ਉਹ ਡਰਾ ਦਿੰਦਾ ਸਾਰਿਆਂ ਨੂੰ ਤੇ ਸਾਰੇ ਲੋਕੀ ਉਸ ਡੱਬੇ 'ਚੋਂ ਜਿਹੜੇ ਨਿਕਲ ਜਾਂਦੇ ਆ ਸਮਾਨ ਸਮੂਨ ਲੈ ਕੇ, ਤੇ ਡੱਬਾ ਬਾਈ ਹੋ ਹੀ ਜਾਂਦਾ ਖਾਲੀ। ਤੇ ਉਹ ਬੜਾ ਹੀ ਖੁਸ਼ ਹੁੰਦਾ ਵੀ ਸਾਰੇ ਟੱਪ ਗਏ, ਹੁਣ ਮੇਰੇ ਬੈਠਣ ਨੂੰ ਜਗ੍ਹਾ ਹੋ ਜੂਗੀ ਉੱਥੇ ਸੌਣ ਨੂੰ, ਰਾਤ ਹੁੰਦੀ, ਰਾਤ ਦਾ ਵੇਲਾ ਹੁੰਦਾ। ਤੇ ਉਹ ਵਧੀਆ ਜਿਹੀ ਸੀਟ ਵੇਖ ਕੇ ਆਪਦਾ ਉੱਥੇ ਲੈ ਕੇ ਚਾਦਰ ਆਪਦਾ ਮੌਜ ਨਾਲ ਸੌਂ ਜਾਂਦਾ। ਤੇ ਉਹ ਕੀ ਨਾਲ ਅੱਠ ਘੰਟੇ ਸੁੱਤਾ ਰਹਿੰਦਾ ਉਹ ਡੱਬੇ 'ਚ। ਤੇ ਜਦੋਂ ਉੱਠਦਾ, ਬਾਰੀ ਥਾਣੀ ਮੂੰਹ ਕੱਢਦਾ, ਦੇਖਦਾ ਵੀ ਵੇਖੀਏ ਕਿੱਥੇ ਆ ਗਿਆ ਆਪਣਾ ਕੋਈ ਟਿਕਾਣਾ, ਸਟੇਸ਼ਨ ਟੱਪ ਨਾ ਗਿਆ ਹੋਵੇ ਗੱਡੀ, ਪਤਾ ਨਹੀਂ ਕਿੱਥੇ ਜਿਹੇ ਪਹੁੰਚ ਗਈ, ਅੱਠ ਘੰਟੇ ਹੋ ਗਏ। ਤੇ ਉਹ ਜਦੋਂ ਬਾਰੀ ਬਾਰੀ ਦੀ ਮੂੰਹ ਕੱਢਦਾ ਹੈਗਾ, ਉਹ ਉੱਥੇ ਚਾਏ ਚਾਏ ਕਰਦਾ ਇੱਕ ਬੰਦਾ ਫਿਰਦਾ ਹੁੰਦਾ। ਤੇ ਉਹ ਉਹਨੂੰ ਬੁਲਾ ਕੇ ਕਹਿੰਦਾ, ਪੁੱਛਦਾ ਗਾ, ਕਹਿੰਦਾ ਵੀ ਕਿੱਥੇ ਪਹੁੰਚ ਗਈ, ਕਿਹੜਾ ਸਟੇਸ਼ਨ ਆ ਇਹ, ਵੀ ਮੈਨੂੰ ਦੱਸ। ਤੇ ਉਹ ਕਹਿੰਦਾ ਕਹਿੰਦਾ ਗੱਡੀ ਕਿਤੇ ਨਹੀਂ ਪਹੁੰਚੀ ਜੀ, ਕਹਿੰਦਾ ਕੀ ਨਾਲ ਦੇ ਇਹ ਡੱਬਾ ਕਹਿੰਦਾ ਇੱਥੇ ਹੀ ਆ ਜਿੱਥੇ ਸੀਗਾ। ਕਹਿੰਦਾ ਸੱਪ ਆਉਣ ਕਰਕੇ ਕਹਿੰਦਾ ਇਹ ਡੱਬੇ ਨੂੰ ਗੱਡੀ ਨਾਲੋਂ ਵੱਖ ਕਰਤਾ ਸੀ, ਵੀ ਸੱਪ ਮਿਲਿਆ ਨਹੀਂ ਤੇ ਵੀ ਡੱਬੇ ਨੂੰ ਅੱਡ ਕਰਤਾ, ਵੀ ਕਿਸੇ ਨੂੰ ਸੱਪ ਖਾ ਨਾ ਜਾਵੇ, ਤਾਂ ਕਰਕੇ ਸੱਪ ਜਦੋਂ ਮਿਲ ਗਿਆ ਤੇ ਉਹਦੇ ਡੱਬੇ ਨੂੰ ਗੱਡੀ ਨਾਲ ਜੋੜ ਲੈਣਗੇ। ਤੇ ਐਵੇਂ ਹੋਇਆ, ਉਹਦੀ ਚਲਾਕੀ ਕੀ ਨਾਲ ਦੇ ਉਹਦੇ ਤੇ ਭਾਰੀ ਪੈ ਗਈ। ਐਵੇਂ ਹੁੰਦਾ ਜਦੋਂ ਆਪਾਂ ਬਾਹਲੇ ਚਲਾਕ ਬਣਦੇ, ਕਈ ਵਾਰੀ ਆਪਣੇ ਨਾਲ ਹੀ ਉਹ ਹੋ ਜਾਂਦਾ ਕਾਰਨਾਮਾ। ਇਹ ਚਲਾਕੀ ਕਿਸੇ ਪੂਰੇ ਚਲਾਕ ਬੰਦੇ ਨਾਲ ਕਰਦੇ ਨਾ, ਫਿਰ ਐਵੇਂ ਹੁੰਦਾ ਵਾ। ਤੇ ਚਲਾਕੀ ਜਦੋਂ ਆਪਾਂ ਕਿਸੇ ਸਿੱਧਰੇ ਨਾਲ ਕਰਦੇ ਵਿਚਾਰੇ ਨਾਲ, ਸਿੱਧੇ ਨਾਲ, ਉਦੋਂ ਫਿਰ ਮਾੜੀ ਗੱਲ ਆ। ਤੇ ਚਲਾਕੀ ਆਪਦੇ ਬਰੋਬਰ ਦੇ ਨਾਲ ਕਰਦੇ ਆ, ਉਦੋਂ ਫਿਰ ਐਵੇਂ ਹੀ ਹੁੰਦਾ। ਚਲਾਕੀ ਕਰਨੀ ਵੈਸੇ ਮਾੜੀ ਗੱਲ ਆ। ਚਲੋ, ਉਹਨੂੰ ਉਹਦੀ ਚਲਾਕੀ ਦਾ ਨਤੀਜਾ ਮਿਲ ਗਿਆ। ਤੇ ਤੁਸੀਂ ਦੱਸੋ ਤੁਹਾਨੂੰ ਕਿਵੇਂ ਲੱਗੀ, ਤੇ ਲਾਈਕ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।